ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਵਿਰਾਸਤੀ ਜੰਗਲ। ਸਫਾਈ ਦੇਖੋ ਕਿੰਨੀ ਵਧੀਆ, ਪਾਣੀ ਦੇਣ ਵਾਸਤੇ ਖਾਲ ਆ, ਇਹਦੇ ਰਾਹੀਂ ਪਾਣੀ ਦਿੱਤਾ ਜਾਂਦਾ ਸਾਰੇ ਜੰਗਲ ਨੂੰ। ਦੇਖਿਓ ਜਾਨਵਰ। ਹੁਣ ਤਾਂ ਬਹੁਤ ਘੱਟ ਲੋਕ ਖਾਂਦੇ ਨੇ ਸਹਿਤੂਤ ਤੂਤੀਆਂ, ਪਹਿਲਾਂ ਲੋਕ ਬਹੁਤ ਖਾਂਦੇ ਸੀ। ਦੇਖੋ ਕਿੰਨਾ ਫਲ ਆਇਆ ਹੋਇਆ। ਪਹਿਲਾਂ ਜਵਾਕ ਸੀ ਜਿਹੜੇ ਉਹ ਤੂਤੀਆਂ ਬਹੁਤ ਖਾਂਦੇ ਸੀ, ਹੁਣ ਵਾਲੇ ਤਾਂ ਮੈਨੂੰ ਲੱਗਦਾ ਨਹੀਂ ਖਾਂਦੇ ਹੋਣਗੇ। ਇਹ ਵੀ ਕਾਫੀ ਫਾਇਦੇਮੰਦ ਹੁੰਦੀ ਆ ਆਪਣੇ ਸਰੀਰ ਲਈ ਸਹਿਤੂਤ। ਇਹ ਤੂਤ ਦੇ ਦਰਖਤ ਦਾ ਮਿੱਠਾ ਟੇਸਟ ਇਹਦਾ ਕਾਫੀ ਵਧੀਆ ਹੁੰਦਾ, ਮਿੱਠਾ ਹੁੰਦਾ। ਦੇਖੋ ਕਿੰਨੀਆਂ ਜ਼ਿਆਦਾ ਲੱਗੀ ਹੋਈਆਂ ਨੇ। ਇਹ ਵਿਰਾਸਤੀ ਜਿਹੜਾ ਆਪਣਾ ਜੰਗਲ ਹੈ, ਇਹ 'ਚ ਹਰ ਕੋਈ ਹਰ ਇੱਕ ਦਰਖਤ ਮਿਲੂਗਾ ਪੁਰਾਣਾ, ਜਿਹੜਾ ਤੁਸੀਂ ਨਹੀਂ ਦੇਖਿਆ ਹੋਣਾ। ਸਫਾਈ ਦਾ ਪੂਰਾ ਵਧੀਆ ਪ੍ਰਬੰਧ ਰੱਖਿਆ ਹੋਇਆ। ਦੇਖੋ ਦੇਖੋ ਇਹ ਕਿੱਕਰਾਂ ਲਾਈਆਂ ਗਈਆਂ ਨੇ, ਜਿਹੜੀਆਂ ਪੁਰਾਣੀਆਂ ਕਿੱਕਰਾਂ ਸੀ। ਆਪਣੇ ਜੰਗਲ ਦੇ ਵਿੱਚ ਸਾਰੀ ਤਰ੍ਹਾਂ ਦੇ ਦਰਖਤ ਪਾਏ ਜਾਣਗੇ, ਜਿੰਨੇ ਵੀ ਤਰ੍ਹਾਂ ਦੇ ਪੁਰਾਣੇ ਦਰਖਤ ਸੀ ਉਹ ਸਾਰੇ ਮਿਲਣਗੇ, ਜਿੰਨੇ ਵੀ ਤਰ੍ਹਾਂ ਦੇ ਦਰਖਤ ਦੀ। ਵਿਰਾਸਤੀ ਜੰਗਲ ਆ ਤੇ ਦੇਖਭਾਲ ਤੁਸੀਂ ਦੇਖ ਰਹੇ ਹੋ, ਥੱਲੇ ਸਫਾਈ ਦਾ ਪੂਰਾ ਪ੍ਰਬੰਧ ਆ। ਆਹ ਦੇਖੋ ਜਾਮਣਾਂ ਦੇ ਬੂਟੇ, ਪੰਛੀ ਰਹਿੰਦੇ ਨੇ ਪਿੰਡ ਤੋਂ ਦੂਰ ਐ ਸ਼ਾਂਤ ਮਾਹੌਲ ਦੇ ਵਿੱਚ, ਵਧੀਆ ਮਾਹੌਲ ਆ ਪੂਰਾ। ਜਾਣੀ ਕਿ ਜੇ ਇੱਥੇ ਲੋਕ ਘੁੰਮਣ ਵੀ ਆਉਂਦੇ ਨੇ ਨਾ ਪਿੰਡ ਦੇ, ਤਾਂ ਉਹਨਾਂ ਨੂੰ ਵਧੀਆ ਲੱਗਦਾ, ਕਿਉਂਕਿ ਸਫਾਈ ਦਾ ਬਹੁਤ ਵਧੀਆ ਪ੍ਰਬੰਧ ਆ। ਗਾਂਹ ਤੁਹਾਨੂੰ ਦਿਖਾਉਣਾ, ਫਲਾਂ ਦੇ ਬੂਟੇ ਵੀ ਕਾਫੀ ਜ਼ਿਆਦਾ ਲੱਗੇ ਹੋਏ ਨੇ, ਹੋਰ ਵੀ ਕਈ ਤਰ੍ਹਾਂ ਦੇ ਫਲ ਫਰੂਟ, ਜਿਵੇਂ ਕਹਿ ਸਕਦੇ ਹਾਂ ਫੁੱਲਾਂ ਵਾਲੇ ਬੂਟੇ, ਦਵਾਈਆਂ ਵਾਲੇ ਬੂਟੇ, ਚੈਰੀ, ਕਰੌਂਦਾ, ਬਰੂਟੇ। ਮੀਂਹ ਆ ਗਿਆ, ਹਲਕਾ ਹਲਕਾ ਮੀਂਹ ਪੈ ਰਿਹਾ। ਅੱਜ ਮੈਂ ਕਿਹਾ ਚੱਲ ਘੁੰਮਣ ਆਏ ਸੀ ਇੱਧਰ ਨੂੰ, ਤੇ ਤੁਹਾਨੂੰ ਹੋਰ ਚੀਜ਼ਾਂ ਦਿਖਾਉਣਾ ਮੈਂ। ਆਹ ਉਹੀ ਆ ਗਿੱਦੜ ਪੀੜ੍ਹੀ ਜਿਹਨੂੰ ਕਹਿੰਦੇ ਹੁੰਦੇ ਸੀ, ਜਿਹਦੇ ਉੱਤੇ ਦੀਵਾਲੀ ਨੂੰ ਕੋ ਬੜੇਵੇਂ ਰੱਖ ਕੇ ਜਾਂ ਕੋਈ ਰੱਖ ਕੇ ਅੱਗ ਜਿਹੀ ਲਾਉਂਦੇ ਹੁੰਦੇ ਸੀ, ਕਹਿੰਦੇ ਚੰਗੀ ਹੁੰਦੀ ਆ।
ਆਹ ਜੰਗਲ ਦੇਖੋ, ਜਾਮਣਾਂ ਨੇ ਆਹ ਸਾਰੀਆਂ ਨਵੀਆਂ ਜਾਮਣਾਂ ਲਾਈਆਂ ਗਈਆਂ ਨੇ। ਇਹ ਜਾਮਣਾਂ ਨੇ ਜਦ ਹੋ ਜਾਣਾ ਇੱਥੇ ਕਿੰਨਾ ਵਧੀਆ ਮਾਹੌਲ ਹੋ ਜਾਣਾ। ਜਾਮਣਾਂ ਤੋਂ ਬਾਅਦ ਅਮਰੂਦ ਆ ਜਾਂਦੇ ਨੇ। ਇਹ ਅਮਰੂਦ ਨੇ, ਅਮਰੂਦ ਦੇ ਨਾਲ ਆਹ ਇੱਕ ਬੂਟਾ ਦੇਖੋ ਕਿੰਨੇ ਇਹਦੇ ਉੱਤੇ ਤੋਤੇ ਜਾਂ ਹਰ ਤਰ੍ਹਾਂ ਦੇ ਜਿਹੜੇ ਜਾਨਵਰ ਨੇ ਇੱਥੇ ਦੇਖਣ ਨੂੰ ਮਿਲਦੇ ਨੇ। ਜਿੰਮੀ ਆ ਜਾ ਓਏ। ਜਿੰਮੀ ਆਪਣਾ ਖੋ ਗਿਆ, ਹੁਣ ਇਹਨਾਂ ਨੂੰ ਫਲ ਆ ਗਿਆ, ਅਮਰੂਦਾਂ ਨੂੰ ਫਲ ਆ ਗਿਆ, ਬਸ ਹੁਣ ਇਹ ਜਾਨਵਰਾਂ ਲਈ ਫਾਇਦੇਮੰਦ ਆ। ਉਰੇ ਉਰੇ ਹੁਣ ਤੁਹਾਨੂੰ ਵਿਰਾਸਤੀ ਅਸਲ 'ਚ ਪਤਾ ਕੀ ਹੈ, ਜਿਹੜੇ ਵਧੀਆ ਦਰਖਤ ਨੇ ਉਹ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਕਿੰਨਾ ਪੁਰਾਣਾ ਬਰੋਟਾ ਤੁਹਾਨੂੰ ਦਿਖਾਉਣਾ, ਕਾਫੀ ਪੁਰਾਣਾ ਇਹ, ਨੱਬੇ ਤੋਂ ਵੀ ਪਹਿਲਾਂ ਦਾ ਮੇਰੇ ਹਿਸਾਬ ਨਾਲ। ਆਹ ਦੇਖੋ ਰੂਹ ਖੁਸ਼ ਹੋ ਜਾਂਦੇ। ਜਿੰਮੀ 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 ਆਰੇ ਆਹ ਦੇਖੋ ਬਰੋਟਾ, ਇਹ ਪੁਰਾਣਾ ਬਰੋਟਾ ਕਾਫੀ ਜ਼ਿਆਦਾ। ਇਹ ਪਿੱਪਲ ਵੀ ਕਾਫੀ ਪੁਰਾਣੇ ਨੇ। ਏਸੀਆਂ ਦੀ ਜਿਹੜੀ ਠੰਡੀ ਹਵਾ, ਉਹ ਇਹਨਾਂ ਦੀ ਜਿਹੜੀ ਠੰਡੀ ਹਵਾ ਉਹਦਾ ਮੁਕਾਬਲਾ ਥੋੜੀ ਕਰ ਲੂ। ਅੱਗੇ ਬਚਪਨ ਦੇ ਵਿੱਚ ਲੋਕ ਇਹਦੇ ਨਾਲ ਝੂਟਦੇ ਹੁੰਦੇ ਸੀ, ਕਿਉਂਕਿ ਹੁਣ ਤਾਂ ਫੋਨਾਂ 'ਚ ਹੀ ਵੜੇ ਰਹਿੰਦੇ ਨੇ। ਅੱਗੇ ਆ ਕੇ ਬਰੋਟਿਆਂ ਥੱਲੇ ਖੇਡਣਾ, ਇਹਨਾਂ ਨਾਲ ਝੂਟਣਾ। ਦੇਖੋ ਇਹ ਬਾਕੀ ਜਿਹੜਾ ਜੰਗਲ ਆ ਇਹ ਵੀ ਤਿਆਰ ਹੋ ਰਿਹਾ, ਉੱਧਰ ਬਰੋਟੇ ਲੱਗੇ ਹੋਏ ਨੇ। ਤੇ ਆਹ ਬਰੋਟਾ ਵੀ ਕਾਫੀ ਜ਼ਿਆਦਾ ਪੁਰਾਣਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਬਹੁਤ ਜ਼ਿਆਦਾ ਪੁਰਾਣਾ। ਯਾਨੀ ਕਿ ਲੋਕੇਸ਼ਨ ਦੇਖਣ ਨੂੰ ਬਹੁਤ ਵਧੀਆ ਲੱਗ ਰਹੀ ਆ, ਤੁਸੀਂ ਆਪ ਦੇਖ ਰਹੇ ਹੋ। ਜਦੋਂ ਇਹ ਪ੍ਰੋਪਰ ਬੜੇ ਹੋ ਗਏ ਦਰਖਤ ਤਾਂ ਦੇਖਣ ਨੂੰ ਬਹੁਤ ਹੀ ਵਧੀਆ, ਕਾਫੀ ਲੋਕ ਘੁੰਮਣ ਵੀ ਆਉਂਦੇ ਨੇ, ਦੇਖਣ ਆਉਂਦੇ ਨੇ। ਵਿਰਾਸਤੀ ਜੰਗਲ ਦੇ ਨਾਮ ਨਾਲ ਜਾਣਿਆ ਜਾਂਦਾ ਆਪਣਾ। ਇਸ ਤਰ੍ਹਾਂ ਦੀ ਜੇ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਤੇ ਤੁਹਾਨੂੰ ਜੰਗਲ ਦੇਖਣੇ ਕਿੰਨੇ ਕੁ ਵਧੀਆ ਲੱਗਦੇ ਨੇ, ਹਰਿਆਲੀ ਕਿੰਨੀ ਕੁ ਵਧੀਆ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।